ਕਰਵਾ ਕੇ ਇਹ ਤੋਂ ਸਖਤ ਸੁਰੱਖਿਆ ਪ੍ਰਬੰਧਾਂ ਦੇ ਵਿੱਚ ਪੁਲਿਸ narainsinghjaura ਨੂੰ ਲੈ ਕੇ ਰਵਾਨਾ ਹੋ ਰਹੀ ਹੈ। ਅੰਮ੍ਰਿਤਸਰ ਦੀ ਕੋਰਟ ਦੀਆਂ ਤਸਵੀਰਾਂ ਨੇ, ਜਿੱਥੇ ਪੁਲਿਸ ਦੇ ਨਾਲ ਐਂਟੀ ਰਾਇਟ ਪੁਲਿਸ ਵੀ ਬਕਾਇਦਾ ਤੌਰ ਤੇ ਇੱਥੇ ਪਹੁੰਚੀ ਸੀ। ਪੁਲਿਸ ਵੱਲੋਂ
ਕ੍ਰਿਸ਼ਨ, ਦੇਖੋ ਇਹ ਹਾਲਾਤ ਨੇ, ਇਹ ਕੋਰਟਾਂ ਦੇ ਹਾਲਾਤ ਨੇ, ਇਹ ਕੋਰਟਾਂ ਦੇ ਹਾਲਾਤ ਨੇ। ਦੇਖੋ ਇੱਥੇ ਲੇਡੀਜ਼ ਪੁਲਿਸ ਹੀ ਨਹੀਂ ਮਿਲੀ, 15 ਮਿੰਟ ਹੋ ਗਏ ਨੇ ਉਹ ਲੇਡੀ ਨੂੰ ਇੱਥੇ ਰੌਲਾ ਪਾਉਂਦਿਆਂ ਨੂੰ, ਤਾਂ ਇੱਥੇ ਪੁਲਿਸ ਹੀ, ਲੇਡੀ ਪੁਲਿਸ ਹੀ ਨਹੀਂ ਹੈਗੀ।
Punjab ਪੁਲਿਸ ਹਾਏ ਹਾਏ।
ਇਹ ਪ੍ਰਸ਼ਾਸਨ ਦੇ ਹਾਲਾਤ ਨੇ। ਜੇਕਰ ਕੱਲ੍ਹ ਨੂੰ ਇੱਥੇ ਕੋਈ ਵਾਰਦਾਤ ਹੁੰਦੀ ਹੈ ਤਾਂ ਕੌਣ ਜ਼ਿੰਮੇਵਾਰ ਹੁੰਦਾ ਹੈ? ਸੋ ਇਹ ਲੇਡੀ ਨੂੰ ਜਿਹੜਾ ਚਾਹੇ ਵਿੱਚ ਕਿਸ ਦੀ ਇਨਵੋਲਵਮੈਂਟ ਹੈ, ਕਿਸ ਦੀ ਨਹੀਂ ਇਨਵੋਲਵਮੈਂਟ ਹੈਗੀ, ਉਹ ਜ਼ਰੂਰ ਦੇਖਣ ਵਾਲੀ ਗੱਲ ਬਣੀ ਹੈ। ਸੋ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅੱਜ ਅੰਮ੍ਰਿਤਸਰ ਦੀਆਂ, ਜਿੱਥੇ ਕਿ ਇੱਕ ਗੱਲ ਜ਼ਰੂਰ ਹੈ ਕਿ ਜਿਹੜੀ ਵਾਰਦਾਤ ਹੋਈ ਹੈ ਉਹ ਦਰਬਾਰ ਸਾਹਿਬ ਦੇ ਬਾਹਰ ਹੋਈ ਹੈ। ਇਹ ਨਹੀਂ ਕਿਹਾ ਉਹਨੇ ਕੋਈ ਇਸ ਦੀ ਕਾਰਨ ਕੀ ਹੈ, ਇਸ ਬਾਰੇ ਹਲੇ ਕੋਈ ਪਤਾ ਨਹੀਂ ਲੱਗ ਸਕਿਆ। ਸੋ ਇਹ ਹੰਗਾਮਾ ਔਰਤ ਵੱਲੋਂ ਕੀਤਾ ਜਾ ਰਿਹਾ ਹੈ ਤੇ ਔਰਤ ਦਾ ਕਹਿਣਾ ਹੈ ਕਿ ਮਠਿਆਈ ਦੇਣ ਵਾਸਤੇ ਇੱਥੇ ਚੌੜਾ ਨੂੰ ਮਠਿਆਈ ਦੇਣ ਵਾਸਤੇ ਪਹੁੰਚੇ ਨੇ। ਸੋ ਇਹ ਔਰਤ ਕੌਣ ਹੈ, ਕੀ ਇਹਨਾਂ ਦੀ ਮਨਸ਼ਾ ਹੈ, ਇਸ ਬਾਰੇ ਹਲੇ ਕੋਈ ਵੀ ਪਤਾ ਨਹੀਂ ਲੱਗ ਸਕਿਆ। ਇਹ ਔਰਤ ਕਿੱਥੋਂ ਆਈ ਹੈ?
ਹਾਂਜੀ ਸਰ, ਆਪਣਾ ਨਾਮ ਤੇ ਡੈਗਨੇਸ਼ਨ।
ਮੇਰਾ ਐਡਵੋਕੇਟ ਜਗਦੀਪ ਸਿੰਘ ਰੰਧਾਵਾ।
ਤੇ ਸਰ, ਕਿਹਨਾਂ ਨੂੰ ਕੇਸ ਲੜ ਰਹੇ ਹੋ?
ਮੈਂ ਨਰਾਇਣ ਸਿੰਘ ਵੱਲੋਂ, ਭਾਈ narainsinghjaura ਵੱਲੋਂ ਕੇਸ ਲੜ।
ਕੀ ਅੱਜ ਦਾ ਮਾਮਲਾ ਹੈ? ਕਿੰਨੇ ਦਿਨ ਦਾ ਰਿਮਾਂਡ ਮਿਲਿਆ? ਕਿੰਨੇ ਦਿਨ ਦਾ ਪੁਲਿਸ ਵੱਲੋਂ ਮੰਗਿਆ?
ਦੇਖੋ, ਪੁਲਿਸ ਨੇ 7 ਦਿਨ ਦਾ ਰਿਮਾਂਡ ਮੰਗਿਆ ਸੀਗਾ। ਪੁਲਿਸ ਨੇ ਇਹ ਗਰਾਊਂਡ ਦਿੱਤੀਆਂ ਸੀ ਰਿਮਾਂਡ ਦੇ ਵਿੱਚ ਕਿ ਇਹਨਾਂ ਦੀ ਇੰਟੈਂਸ਼ਨ ਕੀ ਆ ਔਰ ਇਹਨਾਂ ਦੇ ਜਿਹੜੇ ਹੈਗੇ ਆ ਮਤਲਬ ਸਾਜ਼ਿਸ਼ ਵਿੱਚ ਕੌਣ-ਕੌਣ ਸ਼ਾਮਲ ਨੇ, ਇਹਦੇ ਬਾਰੇ ਪਤਾ ਲਗਾਉਣਾ। ਔਰ ਜੱਜ ਸਾਹਿਬ ਨੇ ਜਿਹੜਾ ਹੈਗਾ ਸਿਰਫ 3 ਦਿਨ ਦਾ ਰਿਮਾਂਡ ਦਿੱਤਾ ਹੈਗਾ। ਹੁਣ 8 ਤਰੀਕ ਨੂੰ ਦੁਬਾਰਾ ਪੇਸ਼ ਕਰਨਾ।
ਤੇ ਕਿੰਨੇ ਦਿਨਾਂ 'ਚ ਪੇਸ਼ ਕਰਨਾ ਹੁੰਦਾ, ਕਿੰਨੇ ਘੰਟਿਆਂ ਦੇ ਵਿੱਚ, ਕਿੰਨਾ ਤੇ ਕਿੰਨਾ ਲੇਟ ਹੈ?
ਇਹ ਵਿਦਇਨ 24 ਆਵਰ ਪੇਸ਼ ਕਰਨਾ ਹੁੰਦਾ, ਪਰ ਇਹਨਾਂ ਨੇ ਜਿਹੜਾ ਹੈਗਾ 9:15 ਵਜੇ ਦੀ ਜਿਹੜੀ ਨੀਅਰ ਅਬਾਊਟ ਅਰੈਸਟ ਹੈਗੀ ਆ ਕੱਲ੍ਹ ਦੀ 4 ਤਰੀਕ ਦੀ, ਅੱਜ ਇਹ 4:15 ਵਜੇ ਪੇਸ਼ ਕਰ ਰਹੇ ਆ। ਔਰ ਇਹਦੀਆਂ ਅਸੀਂ ਜਿਮਨੀ ਜਿਹੜੀਆਂ ਸੀਜ਼ ਕਰਾਤੀਆਂ ਔਰ ਫਰਦਰ ਅਸੀਂ ਇਹਦੇ ਅਗੇਂਸਟ ਜਿਹੜੀ ਇਹ ਕਾਰਵਾਈ ਕਰਾਂਗੇ, ਕੰਪਲੇਂਟ ਫਾਈਲ ਕਰਾਂਗੇ। ਇਸ ਜਿਹੜੀਆਂ ਐਜ਼ ਪਰ ਲਾਅ ਦੇ ਅਗੇਂਸਟ ਹੈਗਾ ਜੀ।
ਪਰ ਕੋਈ ਕਹਿੰਦੇ ਕਿ ਰੇਡ ਵੀ ਕੀਤੀ, ਤੁਹਾਡੇ ਨੂੰ ਦੱਸਿਆ ਜਾ ਰਿਹਾ ਕਿ ਅਰਲੀ ਮਾਰਨਿੰਗ ਕੋਈ ਰੇਡ ਕੀਤੀ ਗਈ ਸੀ।
ਹਾਂਜੀ, ਅਰਲੀ ਮਾਰਨਿੰਗ ਵੀ ਰੇਡ ਕੀਤੀ ਗਈ ਸੀ।
ਕੀ ਕੀ ਬਰਾਮਦ ਕੀਤਾ ਗਿਆ?
ਉਹਨਾਂ ਕੋਲ ਇਹਨਾਂ ਦੇ ਘਰੋਂ ਜਿਹੜਾ ਵਾ ਕੁਝ ਜਵੈਲਰੀ, CCTV cameras ਤੇ ਆਪਣਾ ਕੁਝ ਰਿਟਨ ਲਿਟਰੇਚਰ ਤੇ DVRs ਵਗੈਰਾ, ਪੈਨ ਡਰਾਈਵ ਵਗੈਰਾ, ਉਹ ਸਾਰੀਆਂ ਇਹਨਾਂ ਦੇ ਘਰੋਂ ਜਿਹੜੀਆਂ ਲੈ ਲਈਆਂ ਗਈਆਂ। ਜਿਹੜੀਆਂ ਇਲੀਗਲੀ ਲਈਆਂ ਉਹਦਾ ਕੋਈ ਰਿਕਾਰਡ ਨਹੀਂ ਹੈਗਾ। ਉਹਦੇ ਵੀ ਅਸੀਂ ਐਪਲੀਕੇਸ਼ਨ ਜਿਹੜੀ ਮੂਵ ਕੀਤੀ ਹੋਈ।
ਨਰਾਇਣ ਸਿੰਘ ਜੌੜਾ ਦੇ ਕਹਿੰਦੇ ਬੇਟੇ ਵੀ ਵਕੀਲ ਹੈ।
ਹਾਂਜੀ, ਉਹਨਾਂ ਦੇ ਬੇਟੇ ਜਦੋਂ ਐਡਵੋਕੇਟ ਜਗਜੀਤ ਸਿੰਘ ਬਾਜਵਾ ਤੇ ਐਡਵੋਕੇਟ ਬਲਜਿੰਦਰ ਸਿੰਘ ਬਾਜਵਾ ਜਿਹੜੇ ਉਹ ਦੋਨੇ ਐਡਵੋਕੇਟ ਹੈਗੇ, ਉਹਨਾਂ ਵੱਲੋਂ ਹੀ ਅਸੀਂ ਐਪਲੀਕੇਸ਼ਨ ਮੂਵ ਕੀਤੀ ਹੈ।
ਕੋਈ ਮੰਗ ਰੱਖੀ ਹੈ ਕਿ ਨਰਾਇਣ ਸਿੰਘ ਜੌੜਾ ਦੇ ਵੱਲੋਂ ਕੋਈ ਮੰਗ ਰੱਖੀ ਗਈ ਹੈ?
ਨਰਾਇਣ ਸਿੰਘ ਚੌੜਾ ਵੱਲੋਂ ਤਾਂ ਇਹੀ ਮੰਗ ਕੋਈ ਉਹਨਾਂ ਵੱਲੋਂ ਤਾਂ ਅਜੇ ਕੋਈ ਫਿਲਹਾਲ ਮੰਗ ਨਹੀਂ ਰੱਖੀ ਗਈ। ਉਹਨਾਂ ਦੇ ਬੇਟਿਆਂ ਵੱਲੋਂ ਐਪਲੀਕੇਸ਼ਨ ਆਈ ਆ, ਨਰਾਇਣ ਸਿੰਘ ਚੌੜਾ ਵੱਲੋਂ ਅਜੇ ਕੋਈ ਜਿਹੜੀ ਆ ਕੋਈ ਉਹਨਾਂ ਵੱਲੋਂ ਕੋਈ ਮੰਗ ਨਹੀਂ ਰੱਖੀ ਗਈ ਉਹਨਾਂ ਨੇ।
ਜਿਹੜੇ ਗੁਰਸਿੱਖ ਹੋਣ ਕਰਕੇ?
ਹਾਂ, ਉਹ ਜਿਹੜਾ ਇੱਕ ਗੁਰਸਿੱਖ ਹੋਣ ਕਰਕੇ ਉਹਨਾਂ ਨੇ ਕਿਹਾ ਸੀ ਕਿ ਮੇਰਾ ਜਿੱਥੇ ਵੀ ਮੈਨੂੰ ਕਿਤੇ ਮੇਰੇ ਕੰਬਲ ਤੇ ਕਛਹਿਰਾ ਜਿਹੜਾ ਉਹ ਮੈਨੂੰ ਦਿੱਤਾ ਜਾਵੇ। ਹਾਂਜੀ।
ਤੇ ਕਿੰਨੇ ਦਿਨ ਦਾ ਪੁਲਿਸ ਵੱਲੋਂ ਰਿਮਾਂਡ ਮੰਗਿਆ ਗਿਆ?
ਪੁਲਿਸ 7 ਦਿਨ ਦਾ ਰਿਮਾਂਡ ਮੰਗਿਆ ਗਿਆ ਸੀਗਾ ਤੇ ਔਰ ਜਿਹੜਾ 3 ਦਿਨ ਦਾ ਰਿਮਾਂਡ ਜਿਹੜਾ ਦਿੱਤਾ।
ਤੁਸੀਂ ਉਹਨਾਂ ਦਾ ਵਿਰੋਧ ਕੀਤਾ ਜੀ?
ਹਾਂਜੀ, ਅਸੀਂ ਵਿਰੋਧ ਕੀਤਾ ਜੀ।
ਹਾਂਜੀ ਸਰ, ਅੱਜ ਨਰਾਇਣ ਸਿੰਘ ਚੌੜਾ ਪੇਸ਼ ਕੀਤਾ ਗਿਆ, ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਜੱਜ ਸਾਹਿਬ ਨੇ 3 ਦਿਨ ਦਾ ਰਿਮਾਂਡ ਦਿੱਤਾ ਜੀ, 3 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਹੈ।
ਸਰ, ਕਿੰਨੇ ਦਿਨ ਦਾ ਮੰਗਿਆ ਗਿਆ ਸੀ ਤੁਹਾਡੇ ਵੱਲੋਂ?
ਸਾਡੇ ਵੱਲੋਂ ਰਿਮਾਂਡ ਜ਼ਿਆਦਾ ਮੰਗਿਆ ਸੀ, ਜੱਜ ਸਾਹਿਬ ਨੇ ਆਰਗੂਮੈਂਟ ਸੁਣ ਕੇ 3 ਦਿਨ ਦਾ ਰਿਮਾਂਡ ਸਾਨੂੰ ਦਿੱਤਾ ਹੈ।
ਸਰ, ਇਹ ਵੀ ਕਿਹਾ ਜੀ
ਕਿਹਾ ਗਿਆ ਕਿ 24 ਘੰਟੇ ਤੋਂ ਬਾਅਦ ਦਾ ਜਿਹੜਾ ਪੇਸ਼
ਠੀਕ ਹੈ ਹਾਂਜੀ, 3 ਦਿਨ ਬਾਅਦ ਪੇਸ਼ ਕੀਤਾ ਜਾਊਗਾ।
ਸਰ, ਹਿੰਦੀ में बोल दीजिए। ਕਿਹਾ ਕਿ 24 ਘੰਟੇ ਤੋਂ ਪਹਿਲਾਂ ਪਹਿਲਾਂ ਪੇਸ਼ ਕਰਾਉਣਾ ਸੀਗਾ।
जी, नारायण सिंह चौड़ा जी को आज
ਇੱਕ ਮਿੰਟ, 24 ਘੰਟੇ ਤੋਂ ਬਾਅਦ ਪੇਸ਼ ਕਰਾਇਆ ਸੀ, ਐਪਲੀਕੇਸ਼ਨ ਮੂਵ ਕਰਾਈ ਹੈ।
ਦੇਖੋ, ਜੋ ਵੀ ਇਨਵੈਸਟੀਗੇਸ਼ਨ ਸੰਬੰਧੀ ਜੋ ਵੀ ਡਿਟੇਲਸ ਨੇ, ਤੁਹਾਨੂੰ ਆਲਰੇਡੀ ਸੀਨੀਅਰ ਅਫਸਰ ਵੱਲੋਂ ਦੇ ਦਿੱਤੀਆਂ ਗਈਆਂ ਨੇ। ਜੇ ਫਰਦਰ ਜੋ ਡਿਵੈਲਪਮੈਂਟ ਹੋਊਗੀ, ਉਹ ਤੁਹਾਨੂੰ ਸੀਨੀਅਰ ਅਫਸਰ ਵੱਲੋਂ ਦਿੱਤੀ ਜਾਊਗੀ। ਅੱਜ ਮੈਂ ਪੇਸ਼ ਅਦਾਲਤ ਕਰਵਾਉਣ ਆਇਆ ਸੀ ਨਾਲ ਉਹਨੂੰ, ਤੇ ਜੱਜ ਸਾਹਿਬ ਨੇ ਸਾਨੂੰ 3 ਦਿਨ ਦਾ ਰਿਮਾਂਡ ਦਿੱਤਾ ਹੈ। That's all.
Sir, FIR number ਕੀ ਹੈ ਜੀ?
FIR number?